ਲਓ ਬਾਈ ਜੀ, ਬਾਈ ਸੁਹਾਗਾ ਤੋਂ ਜੋ ਲੋਡਰ ਵਾਲਾ ਹੈ, ਠੀਕ ਹੈ। ਜੇਕਰ ਕਿਸੇ ਨੇ ਲੋਡਰ ਦਾ ਕੰਮ ਲੈਣਾ ਹੋਵੇ ਤਾਂ ਬਾਈ ਸੁਹਾਗਾ ਵਾਲੇ ਤੋਂ ਕਰਵਾ ਸਕਦਾ ਹੈ, ਠੀਕ ਹੈ। ਨੰਬਰ 7814661398 ਤੇ ਕਾਲ ਕਰਕੇ ਬਾਈ ਦਾ ਨੰਬਰ ਲੈ ਸਕਦੇ ਹੋ। ਰੇਤਾ, ਬੱਜਰੀ, ਰੂੜੀ ਕੁਛ ਵੀ ਭਰਾਉਣਾ ਹੋਵੇ, ਠੀਕ ਹੈ, ਤਾਂ ਭਰਵਾ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਨੇ ਨਵਾਂ ਨਵਾਂ ਹੀ ਜੋ ਕੰਮ ਚਲਾਇਆ ਹੈ, ਠੀਕ ਹੈ। Health medical where's going? ये क्या हो गया भाई? Not rescue, not green screen version. ਬਾਈ ਨੇ ਹੁਣ ਨਵਾਂ ਨਵਾਂ ਜੋ ਇਹ ਕੰਮ ਚਲਾਇਆ ਲੋਡਰ ਵਾਲਾ, ਠੀਕ ਹੈ। ਰੂੜੀ, ਰੇਤਾ, ਬਜਰੀ ਕੁਛ ਵੀ ਭਰਾਉਣਾ ਹੋਵੇ, ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਹਾਂ, ਚੱਕ ਦੇ ਪੂਰਾ। ਟਰਾਲੀ ਦਾ ਰੇਟ 300 ਰੁਪਈਆ, ਕਿੱਦਾਂ ਮਰਜ਼ੀ ਭਰਾਓ। ਪੂਰਾ ਭਰ ਦੇ, ਜਦੋਂ ਟਰੈਕਟਰ ਤੁਰ ਗਿਆ ਨਾ, ਉਦੋਂ ਖੌਂਚੇ ਨਾਲ ਧੱਕੀ ਜਾਊਗੀ ਇਹਦੇ ਐ, ਕਹੀ ਨਾਲ ਪਰਾਂ ਨੂੰ ਕਰਨੀ ਪਊਗੀ ਇਹ। ਤੇ ਜੁੜ ਜਾਓ ਵੱਧ ਤੋਂ ਵੱਧ ਵੀਡੀਓ 'ਚ। ਠੀਕ। ਤੇ ਇਹ ਬਾਈ ਜੋ ਘੱਟ ਵੀ ਕਰ ਲੈਂਦਾ, ਠੀਕ ਹੈ, 250 ਰੁਪਈਆ ਵੀ ਟਰਾਲੀ ਦਾ, ਜੇਕਰ ਜ਼ਿਆਦੇ ਹੋਣ ਤਾਂ 250 ਰੁਪਈਆ ਪਰ ਟਰਾਲੀ ਭਰ ਦਿੰਦਾ, ਠੀਕ ਹੈ। 9049001419364 ਬਾਈ ਦਾ ਨੰਬਰ ਹੈ, ਠੀਕ ਹੈ। ਜੇਕਰ ਕਿਸੇ ਨੇ ਰੂੜੀ ਖਰੀਦਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, 7814661398 ਤੇ ਕਾਲ ਕਰ ਸਕਦਾ, ਕਿਸੇ ਨੇ ਰੂੜੀ ਖਰੀਦਣੀ ਹੋਵੇ। ਸਪੈਸ਼ਲ ਉਹਨੇ ਬਣਾਇਆ ਹੈ। ਜੇਕਰ ਕਿਸੇ ਨੇ ਜ਼ਿਆਦਾ ਟਰਾਲੀਆਂ ਬਣਾਉਣੀਆਂ ਹੋਣ ਤਾਂ ਰੇਟ ਘਟਾ ਵੀ ਸਕਦੇ ਹੋ। ਹਾਂ, ਠੀਕ ਹੈ।
ਤੇ ਰੋਮਾਣਾ ਕੰਪਿਊਟਰ ਸੈਂਟਰ ਦੋਦਾ, 120 ਘੰਟਿਆਂ ਦੇ ਵਿੱਚ ਕੰਪਿਊਟਰ ਸਿੱਖੋ, ISO Punjab ਅਤੇ ਉਹਦੇ ਕਰ ਸਕਦੇ ਹੋ। ਸਹੂਲਤਾਂ ਸਾਰੀਆਂ ਅਵੇਲੇਬਲ ਹੈ। ਨੇੜੇ SBI bank, Sotha road, Doda, Shri Muktsar Sahib. WE website, English, Punjabi typing, Tally account, DCA course. Trolley ਭਰਨ ਵਾਲੀ ਬਾਈ ਵੀ ਪੂਰੀ ਭਰਦਾ ਠੋਕ ਕੇ, ਜੇ ਭਰਾਉਣੀ ਹੋਵੇ ਤਾਂ ਬਾਈ ਤੋਂ ਭਰਾ ਸਕਦੇ ਆ, ਕੰਨੀ ਹੱਥ ਲਵਾ ਦਿੰਦਾ।
ਬਾਲਾਂ ਦਾ ਤਵਾ ਲਾਈ ਆ।
ਨਹੀਂ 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 ਯਾਰ, ਤਵਾ ਕਾਹਦਾ ਯਾਰ, ਪੂਰੀ ਠੋਕ ਠੋਕ ਭਰਦਾ, ਸਿੱਧੂ ਮੂਸੇ ਵਾਂਗੂ ਠੋਕ ਠੋਕ। ਹਾਂ, ਨਹੀਂ ਠੋਕ ਠੋਕ ਤੇਰਾ ਯਾਰ ਹੈ ਟਰਾਲੀਆਂ ਭਰਦਾ। ਆਓ ਇਹ ਵੇਖ ਵੀ ਸਕਦੇ ਹੋ।
ਅਰਜੁਨ ਓਏ,
ਤੇ ਇਹਦੇ 'ਚ ਮਗਰ ਫਿਰ ਬੱਜਰੀ ਪਾਈ ਹੈ, ਬੱਜਰੀ।
ਪਾਣੀ
ਅੱਛਾ, ਪਾਣੀ, ਪਾਣੀ ਦਾ ਵਜਨ ਇੰਨਾ ਬਹੁਤ ਵੱਧ ਜਾਂਦਾ।
ਜਦੋਂ ਮਰਜ਼ੀ ਵਿਹਲੇ ਕਰਦੇ ਤੇਲ ਦੇ ਭਰ।
ਅੱਛਾ
ਜਿੱਥੇ ਇੱਥੇ ਸੱਟ ਕੇ ਮਗਰ ਗੱਡਾ ਸੀ ਇੱਕ ਟਰੈਕਟਰ ਨਾਲ ਹੀ ਉੱਥੇ ਲਈ ਗਏ ਗੱਡੇ ਤੇ ਸੱਟ ਕੇ।
ਅੱਛਾ, ਕਈ ਬੰਦੇ ਤਾਂ ਬੱਜਰੀ ਪਾਈ ਫਿਰਦੇ ਆ ਸਾਡੇ ਪਿੰਡ ਦੇ ਲੋਡਰ ਹੈ।
ਨਹੀਂ ਫਿਰ ਆਪਾਂ ਕੰਮ ਲੈਣਾ, ਡੀਜ਼ਲ ਵੀ ਲਿਆਉਣਾ।
ਅੱਛਾ,
ਚੌਂ ਦਿਨਾਂ ਨੂੰ ਸੀਜ਼ਨ ਆ ਗਿਆ।
ਠੀਕ ਹੈ। ਕੰਬਾਈਨ ਤੂੜੀ ਵਾਲੀ ਕਿ ਦੂਜੀ? ਤੂੜੀ ਵਾਲੀ ਨੇ।
ਪਾਸ ਮੰਨ ਓਏ,
ਟਰਾਲੀ ਕੱਢ ਕੇ ਨਾ ਇਹਦੇ ਨਾਲ ਧੱਕ ਦੀ ਮਾੜਾ ਜਿਹਾ, ਉਹ ਪਰਾਂ ਪਿਆ ਮੂਹਰੇ, ਇਹਦੇ ਨਾਲ ਸਾਈਡ ਨੂੰ ਧੱਕ ਦੇ।
ਉਹ ਮੇਰੀ ਗੱਲ ਸੁਣ ਹੁਣ। ਆ ਇੰਨਾ ਨਾ ਤੂੰ ਵੀ ਕਰ ਆ ਹੁਣ ਆਹ ਤਾਂ ਕਿੰਨੀ ਕਾ ਇੰਨੀ ਕਾ ਹੈ ਜ਼ਿਆਦੇ ਹੈ ਫਿਰ ਕਿਵੇਂ ਕਰੇਗਾ?
ਹੈਂ, ਨਹੀਂ ਨਹੀਂ, ਜ਼ਿਆਦੇ ਆ ਬਈ। ਐ ਤਾਂ ਸਾਡਾ ਇੰਨੀ ਭਰਨੀ ਆ, 1500 ਰੁਪਿਆ ਦੇ ਦੀ।
ਇੰਨੀ ਨਹੀਂ ਯਾਰ, ਬਾਹਲਾ ਨਹੀਂ ਜਾਏਗਾ 15,000।
ਨਹੀਂ, ਸਾਡੇ ਪਿੰਡ ਦਾ ਆਪਾਂ ਘੱਟ ਭਰਦੇ ਆਪਾਂ 72 ਦੀ।
ਨਹੀਂ ਫਿਰ ਰਹਿਣ ਦੇ ਹੋਰ ਨਹੀਂ ਫਿਰ ਠੀਕ ਆ ਫਿਰ।
ਨਹੀਂ, ਲੋਟ ਨਹੀਂ ਆਉਣਾ ਤਾਂ ਤੈਨੂੰ ਕਹੀ ਆਪਣਾ, ਐਵੇਂ ਕਹਿ ਦਈਏ।
ਆ ਨਾ ਆਪਣਾ ਐਵੇਂ ਬਾਅਦ ਚ ਫਾਇਦਾ ਨਹੀਂ ਫਿਰ।
ਹਾਂ, ਐਵੇਂ ਕਹਿ ਦਈਏ ਆਪਣਾ ਫਾਇਦਾ ਨਹੀਂ ਬਾਅਦ ਚ ਨਹੀਂ, ਤਾਈਓ ਹੀ ਗੱਲ ਆਪਾਂ ਪਹਿਲਾਂ ਹੀ ਕਹੀ
ਇਹ ਆ ਤਾਂ ਹਜੇ ਨਾ ਇਹ ਤੋਂ ਹੀ ਦੋ ਚਾਰ ਕੜਛੇ ਘੱਟ ਆ ਹਜੇ, ਜਿਹੜੀ ਆਪਾਂ ਦਿਲ ਦੀ ਗੱਲ ਕਰਦੇ ਤੇ ਨਹੀਂ ਵੀ ਕਰਨੀ ਤਾਂ ਨਾ।
ਹੂੰ। ਨਹੀਂ ਨਹੀਂ, ਕੋਈ ਚੱਕਰ ਨਹੀਂ ਆਪਣਾ ਨਹੀਂ। ਉਹ ਨਾਲਲੇ ਘਰ ਵਾਲਾ ਹੀ ਫੋਨ ਲਾਈ ਜਾਂਦਾ, ਸਾਡਾ ਭਰਾ ਹੀ ਆ ਉਹ, ਤੈਨੂੰ ਦੇਣ ਦੀ ਗੱਲ ਤਾਂ ਨਹੀਂ ਉਹਦਾ।
ਆਹੋ,
ਹਾਂ, ਠੀਕ ਹੈ ਨਾ।
ਇੰਨੀ ਕੁ ਭਰ ਲਿਆ ਕਰਾਂਗੇ।